ਮੈਂ ਵੀ ਆਪਣਾ ਜੰਗਲ ਬੂਟ 'ਚ ਪਾ ਲੈਂਦੀ ਹਾਂ।
ਅਸੀਂ ਵੀ ਹਾਈਟਰ ਪਾਉਣੇ ਜੀ,
तो एक महीना तो सारा बाहर ही रहना है।
ਇੱਧਰ ਨਾਲ ਨਾਲ।
ਇੱਧਰ ਆਈ।
ਪਿਛਲੇ ਪਿਛਲੇ।
वो भी मशीन की हमने मैच करी है।
ਗਰੁੱਪਾਂ ਵਿੱਚ ਸਾਰਿਆਂ ਸ਼ੇਅਰ। In situ M D flow ਹੈ, mould mould flow mould ਹੋ ਗਈ ਸਲਾਈਟਲੀ।
ਲਾ ਦੇ ਅੱਗ।
ਅਸੀਂ ਸਾਰੇ ਜ਼ਿਲ੍ਹੇ ਦਾ ਹੀ ਦੌਰਾ ਕਰ ਰਹੇ ਹੈਗੇ। ਮੈਂ ਐਸਐਸਪੀ ਸਾਹਿਬ, ਸਾਡੇ ਨਾਲ ਐਸਡੀਐਮ ਔਰ ਡੀਐਸਪੀ ਸਾਹਿਬਾਨ ਤੇ ਬਾਕੀ ਖੇਤੀਬਾੜੀ ਦੀਆਂ ਟੀਮਾਂ ਵੀ ਹੈਗੀਆਂ ਨੇ। ਵਾਢੀ ਦਾ ਸੀਜ਼ਨ ਚੱਲ ਰਿਹਾ ਹੈ ਤਾਂ ਕਿ ਅਸੀਂ ਕਿਸਾਨ ਵੀਰਾਂ ਨਾਲ ਮਿਲ ਕੇ, ਰੂਬਰੂ ਹੋ ਕੇ ਉਹਨਾਂ ਨੂੰ ਜਿਹੜੇ ਅੱਗ ਨਾ ਲਗਾਉਣ ਦੇ ਲਈ ਅਸੀਂ ਉਹਨਾਂ ਨੂੰ ਬੇਨਤੀ ਕਰ ਸਕੀਏ, ਅਪੀਲ ਕਰ ਸਕੀਏ। ਸੋ ਇਹ ਅਪੀਲ ਲੈ ਕੇ ਅਸੀਂ ਪਿੰਡੋਂ ਪਿੰਡ ਜਾ ਰਹੇ ਹਾਂ ਸਾਰੇ। ਤੇ ਬਾਕੀ ਜਿਹੜੇ ਕਿਸਾਨ ਸਾਡੇ ਅੱਛੇ progressive in situ machinery use ਕਰ ਰਹੇ ਨੇ ਜਾਂ ਜਿਹੜੇ ਬੇਲਿੰਗ ਕਰ ਰਹੇ ਨੇ, ਉਹਨਾਂ ਨੂੰ ਵੀ ਅੱਜ ਅਸੀਂ ਕਾਫੀ ਕਿਸਾਨਾਂ ਨੂੰ ਮਿਲੇ ਹਾਂ ਤਾਂ ਕਿ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾ ਸਕੇ ਔਰ ਉਹਨਾਂ ਦੀ ਐਗਜ਼ਾਮਪਲ ਲੈ ਕੇ ਬਾਕੀ ਵੀ ਜਿਹੜੇ ਜ਼ਿਲ੍ਹੇ ਦੇ ਕਿਸਾਨ ਹੈਗੇ ਨੇ, ਇਸ ਤਰੀਕੇ ਦੇ ਸੰਦਾਂ ਨੂੰ ਯੂਜ਼ ਕਰਦੇ ਹੋਏ ਆਪਾਂ ਅੱਗ- ਅੱਗ ਨਾ ਲਗਾਈਏ, ਇਸ ਚੀਜ਼ ਵੱਲ ਮੁੜਨ।
ਹੌਟ ਸਪੌਟ ਮਿਲੇ।
ਮੈਂ ਕ- ਕਿਸਾਨਾਂ ਦਾ ਕਹਿਣਾ ਹੈ ਕਿ ਅ, ਪਰਾਲੀ ਨੂੰ ਅਸੀਂ ਅੱਗ ਨਹੀਂ ਲਾਉਣਾ ਚਾਹੁੰਦੇ ਗੇ, ਹਨਾ, ਪਰ ਮਸ਼ੀਨਾਂ ਤਕਨੀਕ ਵਰਤਦੇ ਨੇ, ਪਰ ਉੱਥੋਂ ਚੁੱਕਣ ਨਹੀਂ ਗਏ ਆਉਂਦਾ ਕਿ ਦਸ ਦਸ ਪੰਦਰਾਂ ਪੰਦਰਾਂ ਦਿਨ ਨਿਕਲ ਜਾਂਦੇ ਆ ਤੇ ਜਿਵੇਂ ਹੁਣ ਕਣਕ ਨੂੰ ਨੇੜੇ ਆ ਚੁੱਕੀ ਹੈ ਬੀਜਣ।
ਜੀ। ਇਹ ਇੱਕ ਅੱਧੀ ਜਗ੍ਹਾ ਤੇ ਇਸ ਤਰ੍ਹਾਂ ਦੀ ਕੋਈ ਆਈ ਸੀ ਪ੍ਰੋਬਲਮ, ਉਹ ਸਾਡੇ ਧਿਆਨ ਦੇ ਵਿੱਚ ਜਦੋਂ ਹੀ ਆਈ ਹੈ ਤਾਂ ਅਸੀਂ ਬੇਲਰ ਵਾਲਿਆਂ ਨਾਲ ਕੰਟੈਕਟ ਕਰ ਲਿਆ ਸੀਗਾ। ਅਸੀਂ ਪ੍ਰਸ਼ਾਸਨ ਵੱਲੋਂ ਵੀ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਬੇਲਰ ਵਾਲੇ ਨੂੰ ਕਿ ਉਹਦੇ ਕੋਲ ਰੱਖਣ ਦੇ ਲਈ ਕੋਈ ਡੰਪਿੰਗ ਯੂਨਿਟ ਨਹੀਂ ਹੈਗਾ, ਤਾਂ ਅਸੀਂ ਸਰਕਾਰੀ ਜਗ੍ਹਾ ਵੀ ਮੁਹੱਈਆ ਕਰਾ ਰਹੇ ਹਾਂ। ਹਰ ਪੱਖ ਤੋਂ ਅਸੀਂ ਕਿਸਾਨਾਂ ਦੀ ਬਾਂਹ ਫੜਨ ਦੇ ਲਈ ਤਿਆਰ ਹੈਗੇ ਹਾਂ। ਪੂਰਾ ਪ੍ਰਸ਼ਾਸਨ ਜਿਹੜਾ ਹੈਗਾ ਇਸ ਵੇਲੇ ਫੀਲਡ ਦੇ ਵਿੱਚ ਹੈਗਾ। ਸਾਡੇ ਨੋਡਲ ਆਫਿਸਰ, ਹਰ ਪਿੰਡ ਦੇ ਵਿੱਚ ਅਸੀਂ ਇੱਕ ਨੋਡਲ ਆਫਿਸਰ ਲਗਾਇਆ, ਕਲਸਟਰ ਅਫਸਰ ਲਗਾਏ ਨੇ। ਉਹਨਾਂ ਦੇ ਕੋਲ ਅਸੀਂ ਸਾਰੀਆਂ ਲਿਸਟਾਂ ਤੱਕ ਲੈ ਕੇ ਬੈਠੇ ਨੇ ਉਹ ਪਿੰਡਾਂ ਦੇ ਵਿੱਚ ਕਿ ਕਿਸ ਕਿਸ ਕਿਸਾਨ ਦੇ ਕੋਲ ਸਬਸਿਡੀ ਵਾਲੀਆਂ ਮਸ਼ੀਨਾਂ ਹੈਗੀਆਂ ਨੇ, ਉਹ ਅੱਗੇ ਤੋਂ ਅੱਗੇ ਇੱਕ ਦੂਜੇ ਦੇ ਨਾਲ ਸ਼ੇਅਰ ਕਰ ਸਕਣ ਤੇ ਬੇਲਰਸ ਵਾਲਿਆਂ ਦੀ ਵੀ ਡਿਟੇਲ ਕੰਪਲੀਟ ਹੈਗੀ ਹੈ। ਜਿੱਥੇ ਕਿਤੇ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਸਭ ਨੂੰ ਅਪੀਲ ਕਰਦੀ ਹਾਂ ਕਿ ਜੇ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਕੋਈ ਬੇਲਸ ਨਹੀਂ ਚੱਕੀਆਂ ਜਾਂਦੀਆਂ, ਤਾਂ ਤੁਰੰਤ ਉਹ ਆਪਣੇ ਨੋਡਲ ਅਫਸਰ ਦੇ ਧਿਆਨ 'ਚ ਲਿਆਉਣ ਜਿਹੜਾ ਪਿੰਡ ਦੇ ਵਿੱਚ ਮੌਜੂਦ ਹੈ। ਉਹਦੇ ਰਾਹੀਂ ਹੀ ਸਾਰੀ ਖਬਰ ਜਿਹੜੀ ਹੈ ਸਾਡੇ ਤੱਕ ਪਹੁੰਚ ਜਾਏਗੀ ਔਰ ਅਸੀਂ ਪੂਰਾ ਹਰ ਤਰੀਕੇ ਨਾਲ ਉਹਨਾਂ ਦੀ ਮਦਦ ਕਰਾਂਗੇ।
ਮੈਮ, ਇਸ ਵਾਰ ਕਿਸਾਨਾਂ ਨੇ ਇੱਕ ਹੋਰ ਗਿਲਾ ਕੀਤਾ ਹੈਗਾ ਕਿ ਪਹਿਲਾਂ ਜਿਹੜੇ ਬੇਲਰ ਵਾਲੇ ਸੀਗੇ, ਮੁਫਤ 'ਚ ਜਿਹੜੀ ਹੈਗੀਆਂ ਗੱਠਾਂ ਬਣਾਉਂਦੇ ਸੀ, ਹੁਣ ਉਹ ਪੈਸਿਆਂ ਦੀ ਡਿਮਾਂਡ ਕਰਦੇ ਆ।
ਦੇਖੋ, ਇਹ ਸਾਡੇ ਧਿਆਨ 'ਚ ਹਾਲੇ ਤੱਕ ਇਹ ਗੱਲ ਨਹੀਂ ਆਈ ਹੈ, ਅਸੀਂ ਇਸ ਗੱਲ ਦੇ ਉੱਤੇ ਮੀਟਿੰਗ ਕਰ ਲਾਂਗੇ।
ਸਾਨੂੰ ਇੱਕ ਦੇਖਿਆ ਕਿ ਅ, ਰੋਜ਼ਾਨਾ ਹੀ ਅ, ਅ, ਪੁਲਿਸ ਅਧਿਕਾਰੀ ਹੋਣ ਜਾਂ ਸਾਰੇ ਮੁਲਾਜ਼ਮ ਸਰ ਅ, ਕਿਤੇ ਨਾ ਕਿਤੇ ਨਿਗਾਹ ਕਰ ਰਹੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਅੱਗ ਦੀਆਂ ਕਾਫੀ ਘਟਨਾਵਾਂ ਫਰੀਦਕੋਟ ਦੇ ਵਿੱਚ ਸ਼ਾਮ ਦੇ ਸਮੇਂ ਜਿਹੜੀਆਂ ਸਾਹਮਣੇ ਆਉਂਦੀਆਂ ਹੈਗੀਆਂ।
ਨਹੀਂ, ਸਾਡੇ ਜਿਹੜੇ ਆਫਿਸਰ ਸਾਹਿਬਾਨ ਹੈਗੇ ਨੇ ਉਹ ਦੇਖੋ ਪੂਰੇ ਦਸ ਘੰਟੇ ਤੱਕ ਦੀ ਡਿਊਟੀ ਕਰ ਰਹੇ ਨੇ, ਸਵੇਰੇ ਹੋਏ ਚਾਹੇ ਸ਼ਾਮ ਦਾ ਟਾਈਮ ਹੋਏ, ਆਫਿਸਰ ਸਾਡੇ ਜਿਹੜੇ ਹੈਗੇ ਨੇ ਆਪਣਾ ਫੀਲਡ ਦੇ ਵਿੱਚ ਹੈਗੇ। ਕਈ ਕਿਸਾਨ ਵੀਰ ਜਿਹੜੇ ਹੈਗੇ ਨੇ ਅੱਗਾਂ ਲਗਾ ਰਹੇ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਹਰ ਤਰੀਕੇ ਦਾ ਸੰਦ ਉਪਲਬਧ ਹੈਗਾ, ਉਹ ਇਸ ਤਰੀਕੇ ਦੀ ਕੋਈ ਕਾਰਵਾਈ ਨਾ ਕਰਨ, ਕਿਉਂਕਿ ਕਾਫੀ ਸਖਤੀ ਸੁਪਰੀਮ ਕੋਰਟ ਵੱਲੋਂ ਵੀ ਇਸ ਪੱਧਰ ਤੇ ਹੈਗੀ।
ਜੀ, ਸਾਡੀ ਸਿਵਲ ਪ੍ਰਸ਼ਾਸਨ ਨਾਲ ਜੁਆਇੰਟ ਪੈਟਰੋਲਿੰਗ ਟੀਮਸ ਸਾਡੀ ਫੀਲਡ 'ਚ ਹੈਗੀ। ਜਿਵੇਂ ਡੀਸੀ ਮੈਮ ਨੇ ਦੱਸਿਆ ਕਿ ਕਲਸਟਰ ਆਫੀਸਰਸ ਔਰ ਨੋਡਲ ਆਫੀਸਰਸ ਦੇ ਨਾਲ ਥਾਣੇ ਦਾ ਮੁਲਾਜ਼ਮ ਔਰ ਇੱਕ ਇੱਕ ਰਿਪਰੈਜ਼ੈਂਟੇਟਿਵ, ਇਹ ਜੁਆਇੰਟ ਪੈਟਰੋਲਿੰਗ ਟੀਮਸ ਹੈਗਾ, ਜਿਹਨੂੰ ਅਸੀਂ ਪਰਾਲੀ ਪ੍ਰੋਟੈਕਸ਼ਨ ਫੋਰਸ ਦਾ ਨਾਂ ਦਿੱਤਾ ਹੈ। ਔਰ ਸਾਰੇ ਹੀ ਜਿਹੜੇ ਗਜ਼ਟਿਡ ਆਫੀਸਰਸ ਨੇ, ਐਸਐਚਓਜ਼ ਨੇ ਤੇ ਥਾਣੇ ਦੇ ਮੈਕਸਿਮਮ ਪੋਸੀਬਲ ਮੁਲਾਜ਼ਮ ਫੀਲਡ ਤੇ ਹੀ ਹੈਗੇ। ਉਹਨਾਂ ਦਾ ਮੇਨ ਜਿਹੜਾ ਰੋਲ ਹੈਗਾ, ਉਹ ਇਹ ਹੈ ਕਿ ਜਿੱਥੇ ਵੀ ਕੋਈ ਇੱਕ ਦਿੱਕਤ ਆਂਦੀ ਹੈ ਕਿਸੇ ਵੀ ਕਿਸਾਨ ਵੀਰ ਨੂੰ, ਉਹਨੂੰ ਅਸੀਂ ਸੌਰਟ ਆਊਟ ਕਰਾਈਏ ਸਿਵਲ ਐਡਮਿਨਿਸਟ੍ਰੇਸ਼ਨ ਦੇ ਧਿਆਨ 'ਚ ਲਿਆ ਕੇ। ਦੂਜਾ, ਇਹਦਾ ਇੱਕ ਡੈਟਰੈਂਟ ਇਫੈਕਟ ਵੀ ਹੈਗਾ ਕਿ ਜਿਵੇਂ ਜਿਹੜੀ ਸਾਨੂੰ ਸੁਪਰੀਮ ਕੋਰਟ ਵੱਲੋਂ, ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜੀਆਂ ਹਿਦਾਇਤਾਂ ਆਈ ਹੋਈਆਂ, ਉਹਨਾਂ ਦੀ ਅਸੀਂ ਪਾਲਣਾ ਕਰਾਉਣ ਵਾਸਤੇ ਇੱਥੇ ਫੀਲਡ ਤੇ ਰਹਿੰਦੇ। ਇੱਕ ਜਿਹੜਾ ਸਵਾਲ ਤੁਸੀਂ ਪੁੱਛਿਆ ਸੀ ਕਿ ਹਲੇ ਵੀ ਪਰਾਲੀ ਦੀਆਂ ਘਟਨਾਵਾਂ ਹੈਗੀ, ਤਾਂ ਸਟੈਟਿਸਟਿਕਸ ਦੇ ਹਿਸਾਬ ਨਾਲ ਪਿਛਲੇ ਸਾਲ ਦੇ ਕੰਪੈਰੀਜ਼ਨ 'ਚ ਇਸ ਵਾਰ ਸਿਰਫ ਇੱਕ ਤਿਹਾਈ ਜਿਹੜੀ ਹੈਗੀ ਫਿਗਰ ਆਈ ਹੈ, ਤੇ ਇਹਦੇ ਲਈ ਮੈਂ ਕਿਸਾਨ ਵੀਰਾਂ ਦਾ ਬਹੁਤ ਧੰਨਵਾਦ ਕਰਾਂਗੀ। ਪਿਛਲੇ ਸਾਲ ਜਿਵੇਂ ਤੁਸੀਂ ਸਾਨੂੰ ਪ੍ਰਸ਼ਾਸਨ ਨੂੰ, ਪੁਲਿਸ ਨੂੰ ਸਾਡਾ ਇੰਨਾ ਸਹਿਯੋਗ ਕੀਤਾ ਤੇ ਸਾਡੀ ਗੱਲ ਜਿਹੜੀ ਹੈਗੀ ਉਹ ਤੁਸੀਂ ਇੰਪਲੀਮੈਂਟ ਵੀ ਕਰਾਈ, ਤੇ ਅਸੀਂ ਪਿਛਲੇ ਸਾਲ ਵੀ ਉਸ ਤੋਂ ਪਿਛਲੇ ਸਾਲ ਦੇ ਕੰਪੈਰੀਜ਼ਨ 'ਚ ਫਾਰਮ ਫਾਇਰਸ ਆਲਮੋਸਟ ਪੰਜਾਹ ਪਰਸੈਂਟ ਤੇ ਲੈ ਕੇ ਆਏ ਸੀ। ਇਸ ਸਾਲ ਹਲੇ ਤੱਕ ਇਹ ਵਨ ਥਰਡ ਤੇ ਹੈਗੀ, ਤੇ ਇਸੀ ਮੋਮੈਂਟਮ ਨੂੰ ਅਸੀਂ ਅੱਗੇ ਮੇਨਟੇਨ ਕਰਕੇ ਰੱਖੀਏ ਤਾਂ ਕਿ ਸਾਡਾ ਜਿਹੜਾ ਹੈਗਾ ਇਹ ਸੀਜ਼ਨ ਇਹ ਠੀਕ ਨਿਕਲ ਜਾਏ।